ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਇੱਥੇ ਆਪਾਂ ਗਏ ਹੋਏ ਸੀ ਜੀ ਪਿੰਡ ਸੈਦੇ ਵਾਲਾ, ਸੱਚੀ ਮੰਜੀ ਪਹਿਨ ਸਾਹਿਬ। ਸੈਦੇ ਵਾਲਾ ਪਿੰਡ ਹੈ ਸਾਡੇ ਲਵੀ ਹੈਗਾ, ਬਰੇਟਿਆਂ ਦੇ ਕੋਲੇ ਪੈ ਜਾਂਦਾ। ਤੇ ਇੱਥੇ ਬਹੁਤ ਮੰਨਤ ਹੈ ਜੀ ਗੁਰੂ ਘਰ ਦੀ, ਵੱਡੇ ਵੱਡੇ ਰੋਗ ਦੂਰ ਹੁੰਦੇ ਨੇਗੇ, ਕੈਂਸਰ ਤੱਕ ਦੀਆਂ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ ਜੇ ਕੋਈ ਸੱਚੇ ਮਨ ਨਾਲ ਜਾਂਦਾ, ਸ਼ਰਧਾ ਨਾਲ। ਉੱਥੇ ਚਾਰ ਪੰਜ ਦਿਨ ਰੱਖ ਰੱਖਣੀ ਪੈਂਦੀ ਹੈ ਜੀ, ਰੱਖ ਰਖਾਉਂਦੇ ਨੇਗੇ ਵੀ ਕਈ ਅੱਠ ਦਿਨ ਵੀ ਰਖਾਉਂਦੇ ਨੇ ਬਿਮਾਰੀ ਦੇ ਹਿਸਾਬ ਨਾਲ। ਉਹ ਵੀ ਦੱਸਦੇ ਨੇਗੇ ਜਿਹੜੇ ਬੈਠੇ ਹੁੰਦੇ ਨੇ ਬਾਬਾ ਜੀ ਵੀ ਕਿੰਨੇ ਦਿਨ ਆਪਾਂ ਰੱਖ ਰੱਖਣੀ ਹੈ, ਕਿਵੇਂ ਕੁਛ ਕਰਨਾ ਉੱਥੇ ਸਾਰਾ ਕੁਛ। ਤੇ ਬੜੇ ਬੜੇ ਦੁੱਖ ਦੂਰ ਹੋਏ ਨੇ ਜੀ ਲੋਕਾਂ ਦੇ ਬਹੁਤ ਜ਼ਿਆਦਾ, ਅਸੀਂ ਅੱਖੀਂ ਤੱਕ ਦੇਖਿਆ। ਸਾਡੇ ਪਿੰਡ 'ਚ ਵੀ ਇੱਕ ਨੂੰ ਨਾ ਜੀ ਦੂਸਰੀ ਬਿਮਾਰੀ ਦੱਸਤੀ ਸੀ ਉਹਨਾਂ ਗਲ 'ਚ, ਉਹਨੇ ਇੱਥੋਂ ਲੜ ਨਹੀਂ ਛੱਡਿਆ, ਸੈਦੇ ਵਾਲੇ ਦਾ ਲੜ ਫੜ ਕੇ ਰੱਖਿਆ ਏ, ਸੋਮਵਾਰ ਜਾਣਾ, ਮੌਸ ਤੇ ਜਾਣਾ, ਤੇ ਉਹਦੀ ਰਿਪੋਰਟ ਜੀ ਨੈਗੇਟਿਵ ਆ ਗਈ। ਤੇ ਇੰਨਾ ਅਸੀਂ ਖੁਦ ਦੇਖਿਆ ਜੀ, ਜੇ ਕੋਈ ਸੱਚੇ ਮਨ ਨਾਲ ਸੱਚੀ ਸ਼ਰਧਾ ਨਾਲ ਜਾਂਦਾ ਤਾਂ ਉਹਦੀ ਹਰੇਕ ਮਨੋਕਾਮਨਾ ਪੂਰਨ ਹੁੰਦੀ ਹੈ, ਚਾਹੇ ਕੁਛ ਮਰਜ਼ੀ ਮੰਗ ਲਏ ਜੀ। ਪਰ ਜਾਣਾ ਆਪਾਂ ਨੂੰ ਸੱਚੇ ਮਨ ਨਾਲ, ਸੱਚੀ ਸ਼ਰਧਾ ਨਾਲ ਜਾਣਾ ਪੈਂਦਾ। ਜੇ ਆਪਾਂ ਊਈਂ ਲੋਕਾਂ ਦੀ ਰੀਸ ਮੰਗਰੀ ਜਾਈ ਜਾਵਾਂਗੇ, ਉਸ ਦਾ ਕੋਈ ਫਾਇਦਾ ਨਹੀਂ ਵੀ ਉਹ ਵਗ ਗਿਆ ਮੈਂ ਵੀ ਜਾਵਾਂ, ਐਂ ਤਾਂ ਜੀ ਆਪਣੀ ਕਿਤੇ ਵੀ ਮਨਜ਼ੂਰੀ ਨਹੀਂ ਹੁੰਦੀ ਰੱਬ ਦੇ ਘਰ। ਤੇ ਇੱਥੇ ਜੀ ਬਹੁਤ ਸਜਾਵਟ ਹੋ ਰਹੀ ਸੀਗੀ, ਕਿਉਂਕਿ ਬਾਬਾ ਸੱਚਨ ਸੱਚ ਜੀ ਦੀ ਬਰਸੀ ਸੀਗੀ ਜੀ। ਬਰਸੀ ਵੇਲੇ ਬਹੁਤ ਅਖੰਡ ਪਾਠ ਇੱਥੇ ਖੁੱਲ੍ਹਦੇ ਨੇਗੇ, ਬਹੁਤ ਜ਼ਿਆਦਾ ਰਸ਼ ਹੁੰਦਾ, ਦੂਰ ਦੂਰ ਤੋਂ ਦੁਨੀਆ, ਜਿਵੇਂ ਗੁਰਦਾਸਪੁਰ ਕਣੀਓ ਹੋਰ ਪਾਸਿਓਂ ਬਹੁਤ ਦੁਨੀਆ ਆਉਂਦੀ ਹੈ ਜੀ ਇੱਥੇ, ਇੰਨੇ ਦਿਨ ਲਾ ਕੇ ਜਾਂਦੇ ਨੇ, ਸੇਵਾ ਭਾਵਨਾ ਨਾਲ ਆਉਂਦੇ ਨੇ ਜੀ। ਬਹੁਤ ਲੰਗਰ ਚੀਜ਼ਾਂ ਵਾਸਤੇ ਲੈ ਕੇ ਆਉਂਦੇ ਨੇ ਇੱਥੇ, ਬਹੁਤ ਜ਼ਿਆਦਾ ਇਕੱਠ ਹੁੰਦਾ। ਉਸ ਦਿਨ ਤਾਂ ਮੱਥਾ ਵੀ ਨਹੀਂ ਟਿਕਦਾ, ਇੰਨੀ ਜ਼ਿਆਦਾ ਭੀੜ ਹੁੰਦੀ ਹੈ। ਇਸ ਕਰਕੇ ਅਸੀਂ ਐਤਵਾਰ ਵਾਲੇ ਦਿਨ ਬਾਗੇ ਸੀਗੇ ਵੀ ਆਪਾਂ ਪਹਿਲਾਂ ਮੱਥਾ ਟੇਕ ਕੇ ਆਈਏ। ਉਸ ਦਿਨ ਤਾਂ ਪਿਛਲੀ ਵਾਰ ਤਾਂ ਅਸੀਂ ਬਾਗੇ ਸੀ, ਸਵੇਰੇ ਹੀ ਅਸੀਂ ਪੰਜ ਵਜੇ ਬਾਗੇ ਸੀ, ਮੱਥਾ ਠੀਕ ਟਿਕ ਗਿਆ ਸੀਗਾ। ਦਿਨ 'ਚ ਤਾਂ ਜੀ ਪਤਾ ਨਹੀਂ ਕਿਆ ਘੰਟੇ ਲੱਗ ਜਾਂਦੇ ਨੇ, ਇੰਨੀ ਜ਼ਿਆਦਾ ਭੀੜ ਹੁੰਦੀ ਹੈਗੀ। ਤੇ ਚਾਰੇ ਖੂੰਟਾਂ ਦੇ ਸਾਰੇ ਪਾਸੇ ਲੋਕ ਆਉਂਦੇ ਨੇ ਜੀ। ਸੈਦੇ ਵਾਲੇ ਨੂੰ ਤਾਂ ਨਾ ਬਹੁਤ ਦੂਰ ਤੱਕ ਦੀ ਦੁਨੀਆ ਜਾਣਦੀ ਹੈ। ਉੱਥੇ ਲੁਧਿਆਣੇ ਮੇਲੇ 'ਚ ਗਏ ਸੀ, ਉੱਥੇ ਵੀ ਕਹਿੰਦੇ ਨਾ ਗੱਲਾਂ ਕਰ ਰਹੇ ਸੀਗੇ ਸੈਦੇ ਵਾਲੇ ਦੀਆਂ ਵੀ ਉੱਥੇ ਬਹੁਤ ਮੰਨਤ ਹੈਗੀ। ਬਹੁਤ ਸੋਹਣਾ ਸਜਾ ਰੱਖਿਆ ਸੀ ਗੁਰੂ ਘਰ, ਜੀ ਲੱਗਦਾ ਸੀਗਾ। ਆਪਾਂ ਟਰਾਲੀ 'ਚ ਗਏ ਸੀਗੇ। ਆਹ ਦੇਖੋ ਜੀ ਕਿੰਨੇ ਪਾਠ ਖੁੱਲ ਰਹੇ ਨੇ ਇੱਥੇ, ਕਿੰਨਾ ਵਧੀਆ ਲੱਗ ਰਿਹਾ ਸਾਰਾ। ਇੰਨੀ ਦੁਨੀਆ ਆਉਂਦੀ ਹੈ ਜੀ, ਸਾਰਾ ਦਿਨ ਰੋਜ਼ ਵਾਂਗੂ ਦੁਨੀਆ ਆਉਂਦੀ ਹੈ। ਉਹ ਸੋਮਵਾਰ ਨੂੰ ਜ਼ਿਆਦਾ ਇਕੱਠ ਹੁੰਦਾ ਤੇ ਮੌਸ ਵਾਲੇ ਦਿਨ, ਦਸਵੀਂ ਵਾਲੇ ਦਿਨ ਜ਼ਿਆਦਾ ਇਕੱਠ ਹੁੰਦਾ। ਵੈਸੇ ਰੋਜ਼ ਹੀ ਦੁਨੀਆ ਆਉਂਦੀ ਹੈ, ਹਫ਼ਤੇ ਸੱਤੇ ਦਿਨ ਹੀ ਆਈ ਜਾਂਦੇ ਰਹਿੰਦੇ ਨੇ, ਕਿਉਂਕਿ ਜ਼ਿਆਦਾਤਰ ਇੱਥੇ ਨਾ ਜਿਨ੍ਹਾਂ ਨੂੰ ਕੋਈ ਰੋਗ ਹੈ, ਕੋਈ ਬਿਮਾਰੀ ਨੇ ਬਾਹਲੇ, ਉਹ ਜ਼ਿਆਦਾ ਆਉਂਦੇ ਨੇ, ਰੱਖ ਰੱਖਦੇ ਨੇ ਤੇ ਠੀਕ ਵੀ ਹੋ ਕੇ ਜਾਂਦੇ ਨੇ।
ਇੱਥੇ ਜੇ ਆਪਾਂ ਜੋੜਾ ਸਾਹਿਬ ਲਵਾਉਂਦੇ ਆ, ਇਹ ਜੋੜਾ ਸਾਹਿਬ ਲੱਗਣ ਨਾਲ ਹੀ ਸਾਰੇ ਬੜੇ ਬੜੇ ਦੁੱਖ ਦੂਰ ਹੋ ਜਾਂਦੇ, ਬੜੇ ਬੜੇ ਬਿਮਾਰੀਆਂ ਦੂਰ ਹੋ ਜਾਂਦੀਆਂ ਨੇਗੀਆਂ। ਸੱਚੀ ਸ਼ਰਧਾ ਭਾਵਨਾ ਨਾਲ ਜੇ ਆਪਾਂ ਨੂੰ ਜਾਣਾ ਚਾਹੀਦਾ, ਸੱਚੇ ਮਨ ਨਾਲ ਸੇਵਾ ਕਰਨੀ ਚਾਹੀਦੀ ਹੈ। ਸਾਰੇ ਸਾਰਾ ਕੁਝ ਮਨ ਚੋਂ ਕੱਢ ਕੇ ਜਾਣਾ ਚਾਹੀਦਾ, ਬੈਰ ਭਾਵ ਸਾਰਾ ਕੁਝ, ਫਿਰ ਪਰਮਾਤਮਾ ਆਪਣੀ ਸੁਣਦਾ ਹੈ ਜੀ। ਇੱਥੇ ਆਪਾਂ ਜੀ ਦੁਪਹਿਰ ਨੂੰ ਆਪਾਂ ਤਿੰਨ ਵਜੇ ਘਰ ਆ ਗਏ ਸੀਗੇ। ਤਿੰਨ ਵਜੇ ਆ ਕੇ ਆਪਾਂ ਗੋਹਾ ਡੇਗਤਾ ਸੀ, ਨਾਲੇ ਮੱਝਾਂ ਨੂੰ ਨੀਰਾ ਚਾਰਾ ਪਾਤਾ ਸੀਗਾ, ਕਿਉਂਕਿ ਸਾਡੀ ਇੱਕ ਮੱਝ ਜੀ ਹੁਣ ਨੀਰਾ ਖਾ ਕੇ ਰੱਜ ਕੇ ਮਿਲਣ ਲੱਗ ਗਈ ਤੇ ਉਹ ਲੇਟ ਕਰਨ ਲੱਗ ਗਈ ਸੀਗੀ। ਹੁਣ ਉਹ ਅੱਧਾ ਘੰਟਾ ਮਸਾਂ ਲੈ ਕੇ ਆਏ ਆ ਟਾਈਮ ਤੇ ਸਾਢੇ ਛੇ ਫਿਰ ਵੀ ਵਜਾ ਦਿੰਦੇ, ਸੱਤ ਵਜਾਉਣ ਲੱਗ ਗਈ ਸੀ ਸਵੇਰੇ ਵੀ, ਸੱਤ ਸ਼ਾਮ ਨੂੰ ਜਿਹੜੀ ਕੱਟੀ ਭੁੱਲੀ ਸੀਗੀ। ਤੇ ਹੁਣ ਆਪਾਂ ਨਾ ਨੀਰਾ ਪੱਠਾ ਨੂੰ ਟਾਈਮ ਨਾਲ ਪਾ ਦਿੰਨੇ ਹੈਗੇ, ਰੱਜ ਕੇ ਫਿਰ ਮਿਲਦੀ ਹੈ। ਆ ਦੇਖੋ ਜੀ, ਬਾਲਟੀ ਡੋਲਤੀ ਪਾਣੀ ਦੀ ਨੇ, ਅੱਗੇ ਪਿੱਛੇ ਕਦੇ ਨਹੀਂ ਪਾਣੀ ਡੋਲਿਆ ਸਾਡੀ ਇਹ ਮੱਝ ਨੇ, ਤੇ ਇੰਨਾ ਜੀ ਖਜਾਇਆ ਅੱਜ ਇਹਨੇ ਪਾਣੀ ਡੋਲ ਕੇ ਭਰੀ ਬਾਲਟੀ ਡੋਲਤੀ। ਜਿੰਨਾ ਅਸੀਂ ਕੰਮ ਵੀ ਨਿਮੇੜਦੇ ਆ ਨਾ ਵੀ ਛੇਤੀ ਨਿਬੜ ਜੇ, ਛੇਤੀ ਛੇਤੀ ਕਰਦੇ, ਸਾਨੂੰ ਬਹੁਤ ਲੇਟ ਹੋ ਜਾਂਦੇ ਮੱਝਾਂ 'ਚ ਫਿਰਦਿਆਂ ਨੂੰ, ਕਿਉਂਕਿ ਸੁੱਖ ਨਾਲ ਚਾਰ ਮੱਝਾਂ ਦੀ ਧਾਰ ਹੋ ਗਈ, ਨੀਰਾ ਚਾਰਾ, ਗੋਹਾ ਕੂੜਾ ਸਾਰਾ ਸਾਰਾ ਕੁਛ ਆਪ ਹੀ ਕਰਨਾ ਹੈਗਾ, ਤੇ ਉਨਾ ਹੀ ਮੱਝਾਂ ਫਿਰ ਤਪਾਉਣ ਲੱਗ ਜਾਂਦੀਆਂ ਨੇਗੀਆਂ। ਲੇਟ ਵੀ ਹੋ ਰਹੇ ਸੀ ਥੋੜ੍ਹਾ ਜਿਹਾ ਕੁਛ, ਤਾਂ ਆਪਾਂ ਜੀ ਦਮ ਲੈਣ ਲੱਗ ਗਏ ਆ ਕੇ, ਟਰਾਲੀ 'ਚ ਗਏ ਸੀ ਆਪਾਂ ਤੇ ਆ ਕੇ ਦਮ ਜਿਹਾ ਲੈਣ ਲੱਗ ਗਏ ਸੀ। ਗੋਹਾ ਕੂੜਾ ਸੁੱਟ ਕੇ ਨੀਰਾ ਚਾਰਾ ਪਾ ਕੇ ਫਿਰ ਆਪਾਂ ਘੰਟਾ ਕੁ ਦਮ ਲੈ ਲਿਆ ਸੀਗਾ। ਫਿਰ ਦਾਲ ਰੋਟੀ ਵੀ ਕਰਨੀ ਹੁੰਦੀ ਹੈ, ਸਾਰਾ ਕੁਛ। ਐ ਮੇਲਣ ਲੱਗ ਜਾਂਦੇ ਨੇ। ਕੁਛ ਤਾਂ ਜੀ ਮੱਖੀਆਂ ਹੋ ਰਹੀਆਂ ਨੇ ਇਸ ਟਾਈਮ, ਮੱਖੀਆਂ ਆ ਜਾਂਦੀਆਂ ਨੇਗੀਆਂ। ਸਾਬਣ ਵੀ ਆਪਾਂ ਇਹਨਾਂ ਨੇ ਲਾਉਂਦੇ ਹੈਗੇ, ਬਸ ਤੇਲ ਬਣਾਇਆ ਨਹੀਂ ਗਿਆ ਆਪਣੇ ਤੋਂ, ਡੀਜ਼ਲ ਨਹੀਂ ਸੀਗਾ ਜੀ ਕਿਸੇ ਗੇਲਣ 'ਚ ਅਸੀਂ ਦੇਖਿਆ। ਡੀਜ਼ਲ ਪਾ ਕੇ, ਸਰੋਂ ਦਾ ਤੇਲ ਪਾ ਕੇ, ਕਾਲਾ ਤੇਲ ਪਾ ਕੇ ਆਪਾਂ ਪਹਿਲਾਂ ਵੀ ਇਹਨਾਂ ਦਾ ਬਣਾਏ ਸੀਗੇ, ਉਹ ਛਿੜਕ ਦਿੰਦੇ ਸੀ ਵਧੀਆ, ਨਾਲ ਇਹਨਾਂ ਦੇ ਕਾਲਾ ਤੇਲ ਲੱਗ ਜਾਂਦਾ, ਸਰੋਂ ਦਾ ਤੇਲ ਲੱਗ ਜਾਂਦਾ ਸੀਗਾ ਵਧੀਆ। ਕੋਈ ਜ਼ਖਮ ਕਰਦੇ ਮੱਖੀਆਂ, ਉਹ ਵੀ ਠੀਕ ਹੋ ਜਾਂਦਾ ਸੀ। ਤੇ ਹੁਣ ਬਸ ਬਣਾਉਣ ਦੀ ਘੋਲ ਹੋ ਰਹੀ ਹੈ, ਕੰਮ ਜ਼ਿਆਦਾ ਹੋ ਰਹੇ ਨੇ ਤੇ ਟਾਈਮ ਇੰਨਾ ਹੈ ਨਹੀਂਗਾ, ਕੀ ਕਰੀਏ। ਇੱਕ ਜੀ ਫਿਰ ਮਸ਼ੀਨ ਦਾ ਕੰਮ ਹੈ, ਫਿਰ ਸੂਟ ਆ ਜਾਂਦੇ ਨੇ, ਉਹ ਕਹਿੰਦੇ ਨੇ ਛੇਤੀ ਬਣਾ ਕੇ ਦਿਓ। ਹੁਣ ਵੀ ਸੂਟ ਆ ਰਹੇ ਨੇ, ਉੱਪਰ ਦੀ ਹੋ ਰਹੇ ਨੇ, ਉਹ ਛੇਤੀ ਕਹਿੰਦੇ ਨੇ ਚੱਲ ਬਣਾ ਦਿਓ ਵੀ ਸਾਡੇ ਫੰਕਸ਼ਨ ਹੁੰਦਾ ਜੀ ਕਿਸੇ ਦੇ, ਉਹ ਹੁੰਦਾ ਹੀ ਅਗਲਾ ਨਵੇਂ ਕੱਪੜੇ ਪਾਉਂਦਾ ਵੀ ਚੱਲ ਆਪਾਂ ਫੰਕਸ਼ਨ ਤੇ ਨਹੀਂ ਪਾਵਾਂਗੇ ਫਿਰ ਕਦੋਂ ਪਾਵਾਂਗੇ। ਤੇ ਉੱਧਰ ਫਿਰ ਟਾਈਮ ਦੇਣਾ ਪੈਂਦਾ ਉੱਧਰੋਂ ਮੱਝਾਂ ਨੂੰ। ਹੁਣ ਤਾਂ ਐਂ ਲੱਗਦਾ ਸੀ ਜੀ ਇੱਕ ਕੰਮ ਹੀ ਆਪਾਂ ਕਰਦੇ, ਚਾਹੇ ਮੱਝਾਂ ਵਾਲਾ ਹੀ ਕਰ ਲੈਂਦੇ ਚਾਹੇ ਉੱਧਰਲਾ ਹੀ। ਚਲੋ ਦੇਖੀ ਜਾਊ, ਬਣੀ ਜਾਊ ਜਿੰਨਾ ਕੁ। ਤੇ ਇੱਕ ਕਮੈਂਟ ਆਇਆ ਸੀ ਜੀ ਯੂਪੀ ਤੋਂ ਰਣਜੀਤ ਭੈਣ ਦਾ, ਉਹ ਕਹਿੰਦੇ ਸਾ ਅਸੀਂ ਤੁਹਾਨੂੰ ਬਲੌਗ ਦੇਖਦੇ ਹਾਂ ਤੁਹਾਡੇ, ਬਹੁਤ ਬਹੁਤ ਧੰਨਵਾਦ ਭੈਣੇ ਬਲੌਗ ਦੇਖਣ ਲਈ। ਤੇ ਯੂਪੀ ਤੋਂ ਨੇ ਭੈਣ, ਬਹੁਤ ਵਧੀਆ ਲੱਗਿਆ ਤੁਹਾਡਾ ਕਮੈਂਟ ਪੜ੍ਹ ਕੇ। ਤੇ ਇੱਕ ਹੋਰ ਕਮੈਂਟ ਆਇਆ ਸੀ, ਤੁਸੀਂ ਲੇਟੀ 'ਚ ਕੀ ਪਾਉਂਦੇ ਹੋ ਤੇ ਲੇਟੀ ਤੁਸੀਂ ਕਦੋਂ ਸ਼ੁਰੂ ਕਰਦੇ ਹੋ? ਲੇਟੀ ਜੀ ਆਪਾਂ ਮੱਝ ਨੂੰ ਤਿੰਨ ਚਾਰ ਦਿਨ ਹੋ ਗਏ, ਤਿੰਨ ਦਿਨ ਹੋ ਗਏ ਸੂਈ ਨੂੰ, ਆਪਾਂ ਫਿਰ ਸ਼ੁਰੂ ਕਰ ਦਿੰਦੇ ਹੈਗੇ ਤੇ ਰਿੰਨ ਕੇ ਪਾਉਂਦੇ ਆਪਾਂ ਲੇਟੀ, ਗੁੜ ਪਾ ਕੇ ਵਿੱਚ ਵਿੱਚ ਆਪਾਂ ਚਿੱਟਾ ਜੀਰਾ ਪਾਤਾ ਸੀਗਾ ਤੇ ਹੋਰ ਸੌਂਫ ਪਾਈ ਸੀਗੀ ਤੇ ਗੁੜ ਪਾ ਕੇ ਆਪਾਂ ਰਿੰਨ ਲਿਆ ਚੰਗੀ ਤਰ੍ਹਾਂ। ਡੇਢ ਦੋ ਘੰਟੇ ਆਪਾਂ ਰਿੰਨ ਲਈ ਸੀ ਚੰਗੀ ਤਰ੍ਹਾਂ, ਫਿਰ ਆਪਾਂ ਇਹਨੂੰ ਪਾਉਂਦੇ ਸੀ, ਕਿਉਂਕਿ ਕੱਚਾ ਅੰਨ ਨਹੀਂ ਪਾਉਣਾ ਚਾਹੀਦਾ ਸੱਜਰ ਸੂਈ ਮੱਝ ਨੂੰ। ਤੇ ਪੰਦਰਾਂ ਦਿਨਾਂ ਤੱਕ ਆਪਾਂ ਇਹਨੂੰ ਰਿੰਨ ਕੇ ਪਾਇਆ ਸੀ। ਉਸ ਤੋਂ ਬਾਅਦ ਨਾ ਇਹ ਘੱਟ ਖਾਣ ਲੱਗ ਗਈ, ਫਿਰ ਅਸੀਂ ਹੁਣ ਐਂ ਪਾਉਣ ਲੱਗ ਗਏ ਇਹਨੂੰ। ਪੰਦਰਾਂ ਦਿਨ ਆਪਾਂ ਇਹਨੂੰ ਰਿੰਨ ਕੇ ਪਾਇਆ ਸੀ ਤੇ ਕਾੜੇ ਦਿੱਤੇ ਸੀਗੇ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਹਾਡੇ ਕਿੰਨੇ ਬੱਚੇ ਨੇ? ਸਾਡੇ ਜੀ ਤਿੰਨ ਬੱਚੇ ਨੇ ਦੋਨਾਂ ਭੈਣਾਂ ਦੇ, ਦੋ ਬੇਟੇ ਨੇ ਜੀ, ਇੱਕ ਬੇਟੀ ਹੈ। ਬੇਟੇ ਆਪਣੇ ਦੋਨੋਂ ਵੱਡੇ ਨੇ ਤੇ ਬੇਟੀ ਛੋਟੀ ਹੈ। ਇੱਕ ਬੇਟਾ ਆਪਣਾ ਬਾਹਰ ਵਗ ਗਿਆ ਜੀ ਤੇ ਦੋ ਬੱਚੇ ਆਪਣੇ ਕੋਲੇ ਉਰੀ ਨੇਗੇ। ਬੇਟੀ ਪੜ੍ਹ ਰਹੀ ਹੈ, ਬੱਚੇ ਬੇਟੇ ਦੀ ਪੜ੍ਹਾਈ ਪੂਰੀ ਹੋ ਗਈ ਸੀ, ਇੱਕ ਤਾਂ ਘਰੇ ਬਹਿ ਕੇ ਬੀਏ ਕਰ ਰਿਹਾ, ਦੂਸਰਾ ਪਲੱਸ ਟੂ ਤੋਂ ਬਾਅਦ ਬਾਹਰ ਵਗ ਗਿਆ। ਤੇ ਇਸ ਕਰਕੇ ਸਾਡੀ ਵੀਡੀਓ ਬਣ ਜਾਂਦੀ, ਉਸੇ ਬੇਟੇ ਕਰਕੇ ਬਣਾ ਲੈਂਦਾ ਵਿਚਾਰਾ, ਕਦੇ ਬੇਟੀ ਬਣਾਉਂਦੀ ਹੈ, ਕਿਉਂਕਿ ਉਹਦੀ ਪੜ੍ਹਾਈ ਹੈ ਟੈਂਥ ਦੀ, ਉਹਨੂੰ ਵੀ ਟਾਈਮ ਘੱਟ ਲੱਗਦਾ ਹੈਗਾ, ਸਕੂਲ ਜਾਣਾ, ਟਿਊਸ਼ਨ ਜਾਣਾ ਤੇ ਨਾਲੇ ਨਾਲ ਨਾਲ ਪੜ੍ਹਾਈ ਕਰਨ ਵਾਲੇ ਕਦੇ ਬਲੌਗ ਉਹ ਵੀ ਬਣਾ ਦਿੰਦੀ ਹੈ ਵਿਚਾਰੀ। ਇੱਕ ਪੜ੍ਹਾਈ ਦਾ ਜ਼ਿਆਦਾ ਰਹਿੰਦਾ ਜੀ, ਹੁਣ ਇੰਗਲਿਸ਼ ਮੀਡੀਅਮ ਹੋ ਰਿਹਾ, ਪੜ੍ਹਾਈ ਵੀ ਜ਼ਿਆਦਾ ਔਖੀ ਹੋ ਰਹੀਆਂ ਨੇ, ਕੀ ਕਰਨ ਬੱਚੇ ਵੀ। ਇੱਕ ਹੋਰ ਜੀ ਮਨਜੋਤ ਸਿੰਘ, ਉਹ ਕਹਿੰਦਾ ਮੈਂ ਤੁਹਾਡਾ ਬੇਟਾ ਲੱਗਦਾ ਜੀ, ਤੁਹਾਡਾ ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਿਆ, ਤੁਸੀਂ ਮੱਝਾਂ 'ਚ ਰੁਚੀ ਰੱਖਦੇ, ਮੱਝਾਂ ਸਾਂਭਦੇ ਹੋ, ਬਹੁਤ ਵਧੀਆ ਲੱਗਿਆ ਜੀ। ਅੱਜ ਕੱਲ੍ਹ ਦੇ ਬੱਚੇ ਕੰਮ ਕਣੀ ਨਹੀਂ ਹੈਗੇ, ਮਾਲ ਪਸ਼ੂ ਕਣੀ ਬਹੁਤ ਘੱਟ ਰੁਚੀ ਰੱਖਦੇ ਨੇਗੇ। ਵਧੀਆ ਲੱਗਿਆ ਜੀ ਸੁਣ ਕੇ ਤੁਸੀਂ ਮੱਝਾਂ ਸਾਂਭਦੇ ਹੋਗੇ। Thank you ਬੇਟਾ ਕਮੈਂਟ ਕਰਨ ਲਈ। ਇੱਕ ਹੋਰ ਕਮੈਂਟ ਆਇਆ ਸੀ ਜੀ, ਕਹਿੰਦੇ ਨਾ ਮੱਝ ਕਟਰੂ ਭੁੱਲ ਗਈ। ਸਾਡੀ ਵੀ ਭੁੱਲ ਗਈ ਸੀ ਜੀ ਮੱਝ ਕਟਰੂ। ਅਸੀਂ ਤਾਂ ਬਹੁਤ ਕੁਛ ਕੀਤਾ ਸੀਗਾ, ਨਮਾ ਨਮਾ ਲਾਇਆ, ਦੁੱਧ ਨਾਲ ਲਬੇੜ ਕੇ ਲਾਈ, ਸਾਰਾ ਕੁਛ ਕਰਿਆ, ਪਰ ਇਹਨੇ ਨਹੀਂ ਲੈਤੀ ਗੀ। ਫਿਰ ਅਸੀਂ ਹਾਰ ਕੇ ਦਸ ਗਿਆਰਾਂ ਦਿਨਾਂ ਤੋਂ ਆਪਾਂ ਕੱਟੀ ਲਵਾਈ ਸੀਗੀ, ਪਰ ਕਟਰੂ ਲਵਾਉਣੇ ਕਰਕੇ ਜੀ ਮੱਝ ਨਾ ਦੁੱਧ ਨਹੀਂ ਵੱਧਦੀ ਗੀ। ਇਹ ਤਾਂ ਹੈਗੀ ਗੱਲ ਵੀ ਹੋਰ ਤਾਂ ਚਲੋ ਕੱਟੀ ਤਾਂ ਨਾਲ ਦੀ ਨਾਲ ਲੈ ਲਈ ਸੀਗੀ, ਫਿਰ ਇਹ ਦੁੱਧ ਨਹੀਂ ਵਧੀ, ਉਹ ਦੁੱਧ ਤੇ ਆਈ ਨਹੀਂ ਜੇ ਆਪਾਂ ਬਹੁਤ ਜ਼ੋਰ ਲਾ ਲਿਆ, ਪਰ ਐਂ ਫਿਰ ਕਟਰੂ ਵੀ ਨਹੀਂ ਪਲਦਾ ਸੀ ਜੇ ਨਾ ਲਵਾਉਂਦੇ। ਊਂ ਵੀ ਦੁੱਧ ਨਹੀਂ ਦਿੰਦੀ ਸੀ, ਟੀਕਾ ਲਾ ਕੇ ਧਾਰ ਕੱਢਿਆ ਕਰਦੇ, ਦੁੱਧ ਨਹੀਂ ਬਿਲਕੁਲ ਵੀ ਇਹ ਦਿੰਦੀ ਸੀਗੀ। ਤੇ ਕਟਰੂ ਤਾਂ ਲਵਾਉਣਾ ਹੀ ਪੈਂਦਾ ਜੀ। ਕਈ ਚਲੋ ਕਈ ਵਾਰ ਲੱਗ ਵੀ ਜਾਂਦੇ ਨੇ, ਪੰਜ ਚਾਰ ਦਿਨਾਂ ਬਾਅਦ ਲਾ ਲੈਂਦੀਆਂ ਨੇ, ਪਤਾ ਨਹੀਂ ਜੀ, ਪਰ ਸਸਤਾ ਲਵਾਈ ਸੀਗੀ ਕੱਟੀ। ਤੇ ਇੱਕ ਹੋਰ ਜੀ ਲਵਪ੍ਰੀਤ ਦੀ ਆਈਡੀ ਤੋਂ ਅਮਨਦੀਪ ਕੌਰ, ਉਹ ਵੀ ਕਹਿੰਦੇ ਸਾਡਾ ਨਾਮ ਬੋਲਿਓ। Thank you ਭੈਣੇ ਅਮਨਦੀਪ ਕੌਰ, ਸਾਡਾ ਬਲੌਗ ਦੇਖਣ ਲਈ, ਕਮੈਂਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਪੁੱਛਦੇ ਸੀ ਜੀ ਰਾਵ ਖੰਡ ਬਾਰੇ। ਰਾਵ ਖੰਡ ਜੀ ਆਪਾਂ ਮੱਝ ਨੂੰ ਵੰਡ 'ਚ ਹੀ ਪਾ ਦਿੰਦੇ ਸੀ ਐਂ ਬਾਟੀ ਭਰ ਕੇ। ਜੇ ਤੁਹਾਡੀ ਮੱਝ ਰਾਵ ਖੰਡ ਨਹੀਂ ਖਾਂਦੀ, ਤੁਸੀਂ ਸੰਨੀ ਚ ਰਲਾ ਦਿਆ ਕਰੋ, ਵੀ ਕਿਸੇ ਲੋਟ ਉਹਦੇ ਅੰਦਰ ਜਾਣੀ ਚਾਹੀਦੀ ਹੈਗੀ। ਕੋਈ ਕੋਈ ਵੀ ਚੀਜ਼ ਹੈ ਜੀ ਪਸ਼ੂ ਨੂੰ, ਜੇ ਨਹੀਂ ਉਹ ਪਸ਼ੂ ਖਾਂਦਾ, ਸੰਨੀ ਚ ਰਲਾ ਸਕਦੇ ਹਾਂ ਆਪਾਂ। ਤੇ ਕਈ ਜੀ ਮੱਝਾਂ ਹੁੰਦੀਆਂ ਐ ਨੇ ਕੁਛ ਵੀ ਨਹੀਂ ਖਾਂਦੀਆਂ। ਉਹ ਸਾਡੇ ਇੱਕ ਮੱਝ ਹੈਗੀ ਸੀ ਪਹਿਲਾਂ, ਉਹ ਕੁਛ ਨਹੀਂ ਖਾਂਦੀ ਸੀ, ਨਾ ਉਹ ਦੁੱਧ ਵੱਧਦੀ ਸੀਗੀ। ਇਹੋ ਜਿਹਾ ਪਸ਼ੂ ਤੰਗ ਤਾਂ ਕਰਦਾ ਜੀ, ਦੁੱਧ ਕਿੱਥੋਂ ਵਧੂ ਜਦੋਂ ਉਹਨੇ ਕੁਛ ਖਾਣਾ ਹੀ ਨਹੀਂਗਾ।
ਤੇ ਕਈ ਵਾਰ ਨਾ ਆਪਾਂ ਸੂਣ ਸਾਰ ਪਸ਼ੂ ਨੂੰ ਪਾਉਣ ਲੱਗ ਜਾਂਦੇ, ਦੋ ਤਿੰਨ ਦਿਨਾਂ ਬਾਅਦ ਪਸ਼ੂ ਨੂੰ ਸੇਵਾ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਪਸ਼ੂ ਨੂੰ ਤਾਂ ਸੂਏ 'ਚ ਹੁੰਦਾ, ਉੱਪਰੋਂ ਨਾ ਫਿਰ ਉਹਨੂੰ ਨਕਸ਼ਨ ਪੈ ਜਾਂਦੀ ਜੇ ਆਪਾਂ ਉਹਨੂੰ ਐ ਜ਼ਿਆਦਾ ਪਾਈ ਜਾਈਏ। ਉਸ ਤੋਂ ਬਾਅਦ ਫਿਰ ਪਸ਼ੂ ਦੋ ਚਾਰ ਦਿਨ ਹੀ ਖਾਂਦਾ, ਉਸ ਤੋਂ ਬਾਅਦ ਖਾਣਾ ਬੰਦ ਕਰ ਦਿੰਦਾ। ਇਸ ਕਰਕੇ ਆਪਾਂ ਨੂੰ ਨਾ ਤਿੰਨ ਦਿਨ ਠਹਿਰ ਕੇ ਹੀ ਆਪਾਂ ਨੂੰ ਪਾਉਣਾ ਚਾਹੀਦਾ, ਤੇ ਉਹ ਵੀ ਰਿੰਨ ਕੇ ਪਾਉਣਾ ਚਾਹੀਦਾ ਜੀ ਅੰਨ ਪਾਣੀ। ਤੇ ਵਿੱਚ ਰਲਾ ਦਿਓ ਸੰਨੀ ਤੁਸੀਂ ਰਾਵ ਖੰਡ, ਜੇ ਉਹ ਨਹੀਂ ਖਾਂਦੀ ਤਾਂ ਹਰੇ 'ਚ ਹਰਾ ਵੱਧ ਪਾ ਦਿਓ ਜੀ, ਫਿਰ ਆਪੇ ਭੁੱਖ ਲੱਗੂਗੀ, ਆਪੇ ਖਾਊਗੀ। ਤੇ ਇੱਕ ਹੋਰ ਆਇਆ ਸੀ ਜੀ ਕਮੈਂਟ, ਕਹਿੰਦੇ ਤੁਸੀਂ ਕਿਹੜੀ ਚੱਕੀ ਨਾਲ ਆਟਾ ਦਾਣਾ ਪੀਂਦੇ ਹੋਗੇ, ਵੀ ਵੱਡੀ ਨਾਲ ਕਿ ਛੋਟੀ ਨਾਲ? ਸਾਡੇ ਦੋਨੋਂ ਚੱਕੀਆਂ ਨੇ, ਵੱਡੀ ਵੀ ਹੈਗੀ ਹੈਗੀ ਟਰੈਕਟਰ ਵਾਲੀ ਤੇ ਛੋਟੀ ਵੀ ਲਾਈਟ ਵਾਲੀ ਹੈਗੀ ਹੈ। ਟਰੈਕਟਰ ਵਾਲੀ ਨਾਲ ਤਾਂ ਅਸੀਂ ਉਦੋਂ ਪੀਸੇ, ਸਾਡੇ ਨਾ ਝਾਰ ਵਾਲੀ ਕਣਕ ਸੀਗੀ, ਖਰਾਬ ਕਣਕ ਸੀ ਤੂੜੀ ਵਾਲੀ ਸੀ, ਉਹ ਪੀਸ ਲਈ ਸੀ ਵੱਡੀ ਨਾਲ ਤਾਂ। ਤੇ ਹੁਣ ਵੱਡੀ ਤਾਂ ਬੰਦ ਹੀ ਖੜੀ ਹੈ ਕਿੱਦਾਂ ਦੀ, ਬਸ ਇੱਕ ਦੋ ਵਾਰੀ ਪੀਸਿਆ। ਤੇ ਅਸੀਂ ਛੋਟੀ ਚੱਕੀ ਨਾਲ ਹੀ ਪੀਂਦੇ ਹਾਂ ਜੀ ਦਾਣਾ ਵੀ ਆਟਾ ਵੀ। ਵਧੀਆ ਜੀ, ਦਾਣਾ ਤਾਂ ਵਧੀਆ ਕੱਢ ਦਿੰਦੀ ਹੈ, ਜੇ ਕੋਈ ਚੱਕਰ ਨਹੀਂ ਵੀ ਥੋੜਾ ਉਹ ਕਰਦੀ ਹੈਗੀ। ਵਧੀਆ ਦਾਣੇ ਦੇ ਤਿੰਨ ਗੱਟੇ ਆਪਾਂ ਕੱਢ ਸਕਦੇ ਹੈਗੇ। ਆਟਾ ਥੋੜਾ ਜਿਹਾ ਹੌਲੀ ਪੀਂਦੀ ਹੈ ਕਿਉਂਕਿ ਬਰੀਕ ਹੁੰਦਾ ਦਾਣਾ, ਆਪਾਂ ਥੋੜਾ ਜਿਹਾ ਮੋਟੇ ਡਾਲਦੇ ਹਾਂ, ਕਿਉਂਕਿ ਆਪਾਂ ਸੁੱਕਾ ਦਾਣਾ ਘੱਟ ਹੀ ਪਾਉਂਦੇ ਹਾਂ ਮੱਝਾਂ ਨੂੰ, ਆਪਾਂ ਭਿਉਂ ਕੇ ਹੀ ਪਾਉਂਦੇ ਹਾਂ ਜੀ ਲੇਟੀ, ਥੋੜਾ ਜਿਹਾ ਆਪਾਂ ਮੋਟੇ ਹੀ ਕੱਢਦੇ ਹਾਂ ਦਾਣਾ। ਤੇ ਇੱਥੇ ਆ ਸਾਡੀ ਝੋਟੀ ਦੀ ਛਾਂਪ ਵਿਚਾਰੇ ਦੀ ਹੋ ਤਾਂ ਹੀ ਰਹੀ ਹੈ, ਪਰ ਪਹਿਲਾਂ ਨਾਲੋਂ ਠੀਕ ਲੱਗ ਰਹੀ ਹੈ ਹੁਣ। ਦੇਖੀ ਜਾਊ ਕੀ ਬਣਦਾ ਇਹਦਾ। ਨਾ ਤਾਂ ਇਹਨੂੰ ਰੱਖਣ ਨੂੰ ਜੀ ਕਰਦਾ, ਨਾ ਹੁਣ ਮਨ ਕਰੇ ਜੇ ਗਾਹਾਂ ਵੇਚਾਂਗੇ ਵੀ ਇਹਨੂੰ ਸੂਏ ਤੋਂ ਕੁਛ ਪੈਸੇ ਵੀ ਨਾ ਵਟਾਵੇ ਇਹ। ਥੋੜੀ ਜਿਹੀ ਕੌੜ ਹੈ ਜੀ, ਇੱਕ ਥਾਂ ਖੜ ਕੇ ਧਾਰ ਨਹੀਂ ਕਢਾਉਂਦੀ, ਲੱਤਾਂ ਬਹੁਤ ਮਾਰਦੀ ਹੈਗੀ। ਜੇ ਮਾੜੀ ਜਿਹੀ ਕੋਈ ਚੱਕੀ ਵੀ ਚੱਲ ਰਹੀ ਨਾ, ਫਿਰ ਵੀ ਇਹ ਨਹੀਂ ਮਿਲਦੀ, ਪਤਾ ਨਹੀਂ ਇਹਨੂੰ ਕੀ ਚੱਕਰ ਹੈਗਾ, ਕੋਈ ਖੜਕਾ ਨਹੀਂ ਚੱਲਦੀ ਆਪਦੇ ਲਵੇ ਇਹ। ਤੇ ਆਹ ਸਾਡੀ ਮੱਝ ਠੀਕ ਹੈ, ਜਿਹਨੂੰ ਕੋਈ ਖੜਕਾ ਹੋਈ ਜਾਵੇ, ਕੁਛ ਹੋਈ ਜਾਵੇ, ਇਹਨੂੰ ਕੋਈ ਪਰਵਾਹ ਨਹੀਂ, ਕਿਸੇ ਟਾਈਮ ਮਰਜ਼ੀ ਆਪਾਂ ਇਹਦੀ ਧਾਰ ਕੱਢ ਸਕਦੇ ਹਾਂ। ਇਹਨਾਂ ਦੇ ਡੈਡੀ ਵੀ ਇਹਦੀ ਧਾਰ ਕੱਢ ਲੈਂਦੇ ਨੇਗੇ। ਹੋਰ ਮੱਝ ਸਾਡੀ ਕੋਈ ਨਹੀਂ ਉਹਨਾਂ ਤੋਂ ਮਿਲਦੀ ਗੀ, ਇਕੱਲੀ ਇਹੀ ਮਿਲਦੀ ਹੈ। ਤਾਂ ਹੀ ਤਾਂ ਇਹ ਥਣ ਖਰਾਬ ਹੋਣੇ ਕਰਕੇ ਦੇ ਵੀ ਅਸੀਂ ਇਹਨੂੰ ਗਲ ਪੇਟ ਲਾ ਰੱਖਿਆ ਹੈਗਾ ਵੀ ਨਾਲ ਚਲੋ ਜੀ ਦੁੱਧ ਠੀਕ ਹੈਗਾ, ਨਾਲੇ ਥੱਲੇ ਨਾਲੇ ਊਂ ਵੀ ਸੀਲ ਹੈਗੀ। ਸੀਲ ਪਸ਼ੂ ਦੀ ਰੀਸ ਨਹੀਂ ਹੁੰਦੀ ਜੀ, ਜਿਹੜਾ ਪਸ਼ੂ ਸਾਰੇ ਟੱਬਰ ਤੋਂ ਮਿਲ ਪਏ ਉਹਦੇ ਵਰਗੀ ਰੀਸ ਨਹੀਂ ਹੁੰਦੀ। ਇਹਨੂੰ ਤਾਂ ਬਾਹਰਲਾ ਵੀ ਕੋਈ ਆ ਕੇ ਧਾਰ ਕੱਢ ਲੇ, ਇਹਨੂੰ ਕੋਈ ਚੱਕਰ ਨਹੀਂ, ਬੇਸ਼ੱਕ ਇਹ ਤੋਕੜ ਹੋ ਰਹੀ ਹੈ। ਤੇ ਆਪਣੀ ਉਹ ਮੱਝ ਲੱਗ ਗਈ ਜੀ ਡੰਗ ਮੜੰਗੇ ਜੇ ਕਰਨ, ਲੇਟ ਮਿਲਣ ਲੱਗ ਗਈ। ਤੇ ਇਹ ਨਾ ਕਿਸੇ ਹੋਰ ਤੋਂ ਮਿਲੇ, ਸਾਡੇ ਦੋਨਾਂ ਭੈਣਾਂ ਤੋਂ ਹੀ ਮਿਲਦੀ ਆ ਉਹ। ਮੈਂ ਜਿਹੜੀ ਆਪਣੀ ਕੱਟੀ ਭੁੱਲੀ ਸੀ ਤੇ ਜਾਂ ਜਿਨ੍ਹਾਂ ਤੋਂ ਆਪਾਂ ਲੈਤੀ ਸੀਗੀ, ਉਹਨਾਂ ਦੀ ਕੁੜੀ ਧਾਰ ਕੱਢ ਕੇ ਜਾਂਦੀ ਰਹੀ ਹੈ, ਹੋਰ ਕਿਸੇ ਤੋਂ ਨਹੀਂ ਮਿਲਦੀ। ਬੰਦੇ ਨੂੰ ਤਾਂ ਲਵੇ ਵੀ ਨਹੀਂ ਲੱਗਣ ਦਿੰਦੀ ਗੀ, ਚਾਹੇ ਕਿੰਨੀ ਔਖੀ। ਦੁੱਧ ਪਹਿਲਾਂ ਤਾਂ ਇੱਕ ਦੁੱਧ ਘੱਟ ਹੈ, ਪਹਿਲਾਂ ਦੁੱਧ ਸੀਗਾ ਇੱਥੇ ਦਸ ਗਿਆਰਾਂ ਲੀਟਰ, ਤੇ ਖੜੀ ਰਹਿੰਦੀ, ਦੁੱਧ ਨਾਲ ਤੰਗ ਹੋਈ ਜਾਂਦੀ, ਪਰ ਇਹ ਮਿਲਦੀ ਨਹੀਂ ਸੀ ਕਿਸੇ ਤੋਂ। ਇੱਥੇ ਆਪਾਂ ਦੁੱਧ ਇੱਕ ਬਾਲਟੀ 'ਚ ਕਰਤਾ ਜੀ ਦੋਨਾਂ ਦਾ, ਕਿਉਂਕਿ ਆਪਾਂ ਦੁੱਧ ਇਕੱਠਾ ਕਰਕੇ ਹੀ ਪਾਉਣੇ, ਤਿੰਨਾਂ ਦਾ ਪਾ ਦਿੰਦੇ ਇਹਨਾਂ ਦਾ ਆਪਾਂ ਕਿ ਸੱਜਰ ਸੂਈ ਦਾ। ਤੇ ਜਿਹੜੀ ਇਹ ਕੱਟੀ ਭੁੱਲੀ, ਇਹ ਤਾਂ ਫੈਂਟ ਹੀ ਨਹੀਂ ਆਉਂਦੀ, ਇਹ ਤਾਂ ਸਾਨੂੰ ਘਰੇ ਹੀ ਵਰਤਣਾ ਪੈਂਦਾ ਹੈ। ਤੇ ਇੱਕ ਦਿਨ ਅਸੀਂ ਵਿੱਚ ਰਲਾਤਾ, ਜਮੀ ਫੈਂਟ ਘਟਾਤੀ ਇਹਨੂੰ ਤਾਂ ਪਚਵੰਜਾ ਫੈਂਟ ਆਈ। ਤੇ ਇੱਥੇ ਆਪਾਂ ਇਹਨੂੰ ਪਿਆਉਣ ਲੱਗ ਰਹੇ ਹਾਂ ਜੀ ਗੁੜ। ਗੁੜ ਆਪਾਂ ਬਾਲ ਕੇ ਹਜੇ ਵੀ ਪਿਆਉਂਦੇ ਆ ਇਹਨੂੰ।
ਪਹਿਲਾਂ ਗੁੜ ਤਾਂ ਪਹਿਲਾਂ ਪਿਆ ਸੀ, ਹੁਣ ਰਾਬ ਖੰਡ ਤੇ ਸ਼ੱਕਰ ਪਿਆਉਂਦੇ ਸੀਗੇ। ਤੇ ਗੁੜ ਆਪਾਂ ਬਾਲ ਕੇ ਪਾਈ ਜਾਂਦੇ ਹਾਂ, ਜਿੰਨਾ ਚਿਰ ਆਪਾਂ ਤੋਂ ਪਊਗਾ ਆਪਾਂ ਪਾਵਾਂਗੇ। ਆਪਾਂ ਇਹਨੂੰ ਵੀਹ ਕਿਲੋ ਗੁੜ ਲਿਆਂਦਾ ਸੀ, ਪੰਜ ਕਿਲੋ ਰਾਬ ਖੰਡ ਲਿਆਂਦੀ ਸੀ, ਪੰਜ ਕਿਲੋ ਸ਼ੱਕਰ ਲਿਆਂਦੀ ਸੀ, ਉਹ ਸਾਰਾ ਕੁਛ ਆਪਾਂ ਇਹਨੂੰ ਖਵਾਤਾ। ਤੇ ਆਪਾਂ ਇਹਦੀ ਕੱਟੀ ਛੱਡਣੋਂ ਹਟ ਗਏ ਜੇ, ਆਪਾਂ ਐਂ ਬੈਠਣ ਲੱਗ ਗਏ ਇਹਦੇ ਥੱਲੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਨਾ ਕਟਰੂ ਛੱਡਦੇ ਨਹੀਂ, ਅਸੀਂ ਐਂ ਚੋਣ ਦਾ ਮੰਡ ਪਾਉਂਦੇ, ਕਿਉਂਕਿ ਅਸੀਂ ਕਟਰੂ ਨੂੰ ਤਿੰਨ ਮਹੀਨੇ ਚੰਘਾਵਾਂਗੇ, ਉਸ ਤੋਂ ਬਾਅਦ ਆਪਾਂ ਟਾਲ ਦਿੰਦੇ ਹੈਗੇ। ਇਸ ਕਰਕੇ ਫਿਰ ਅਸੀਂ ਐਂ ਮੰਡ ਪਾ ਲੈਂਦੇ ਹਾਂ ਪਹਿਲਾਂ ਹੀ, ਵੀ ਫਿਰ ਬਾਅਦ ਚ ਤੋਕੜ ਹੋ ਜਾਂਦੇ, ਫਿਰ ਨਹੀਂ ਜੀ ਮੰਡ ਪੈਂਦਾ। ਸ਼ੁਰੂ 'ਚ ਹੀ ਪਹਿਲਾਂ ਝੋਟੀ ਨੂੰ ਜਿਵੇਂ ਆਪਾਂ ਮੰਡ ਪਾ ਲਾਂਗੇ, ਹਰੇਕ ਸੂਏ ਉਹੀ ਮੰਡ ਚੱਲੂਗਾ। ਬਾਅਦ ਤਾਂ ਜੇ ਕਵਾਂਗੇ ਤੀਜੇ ਚੌਥੇ ਸੂਏ ਪਸ਼ੂ ਨੂੰ ਮੰਡ ਨਹੀਂ ਪੈਂਦਾ, ਉਹਨੂੰ ਜਿਵੇਂ ਮੰਡ ਪੈ ਰਿਹਾ ਹੁੰਦਾ ਕਟਰੂ ਤੇ ਮਿਲਣ ਦਾ, ਉਹ ਤੋਕੜ ਹੋਈ ਵੀ ਚਾਹੇ ਕਿਲੋ ਦੁੱਧ ਦੇਵੇ, ਉਹ ਕਟਰੂ ਤੇ ਹੀ ਮਿਲਦੀ ਹੈਗੀ। ਤੇ ਕਟਰੂ ਵੱਡੇ ਹੋਏ ਛੱਡਣੇ ਵੀ ਤੁਹਾਨੂੰ ਪਤਾ ਜੀ ਔਖੇ ਨੇਗੇ, ਤੇ ਬੰਨਣੇ ਵੀ, ਖਿੱਚਣੇ, ਥਣ ਵੱਢ ਦਿੰਦੇ ਨੇ। ਹੁਣ ਇੱਕ ਮਹੀਨਾ ਹੋਣ ਵਾਲਾ ਆਪਣੀ ਝੋਟੀ ਸੂਈ ਨੂੰ, ਦੋ ਮਹੀਨੇ ਹੋਰ ਕੱਟੀ ਨੂੰ ਚੰਗਾਵਾਂਗੇ ਆਪਾਂ। ਆਪਾਂ ਕੱਟੀ ਨੂੰ ਬਾਅਦ ਚ ਛੱਡ ਦਿੰਦੇ ਹਾਂ ਹਿਸਾਬ ਨਾਲ। ਤਿੰਨ ਕੁ ਲੀਟਰ ਦੁੱਧ ਆਪਾਂ ਕੱਢ ਲੈਂਦੇ ਆਂਗੇ, ਦੋ ਕੱਪ ਛੱਡ ਦਿੰਦੇ ਹਾਂ ਕੱਟੀ ਨੂੰ। ਦੋ ਲੀਟਰ ਇੱਕ ਟਾਈਮ ਦਾ ਬਹੁਤ ਹੈ ਜੀ ਕੱਟੀ ਨੂੰ। ਫਿਰ ਅੱਗੇ ਜੋ ਮਹੀਨੇ ਤੋਂ ਉੱਪਰ ਹੋ ਗਈ ਤਾਂ ਘਟਾ ਦਾਂਗੇ, ਫਿਰ ਫਿਰ ਘੱਟ ਕਰਦੇ ਕਰਦੇ ਅਸੀਂ ਤਿੰਨ ਮਹੀਨੇ ਤੱਕ ਆਪਾਂ ਇਹਨੂੰ ਫਿਰ ਲੀਟਰ ਲੀਟਰ ਕਰ ਦਿੰਦੇ, ਤੀਜੇ ਮਹੀਨੇ ਲੀਟਰ ਲੀਟਰ ਦੁੱਧ ਪਿਆ ਦਿੰਦੇ ਆ। ਤੇ ਚਲੋ ਜੀ, ਆਪਾਂ ਇਹਦੀ ਧਾਰ ਕੱਢ ਲਈਏ। ਧਾਰ ਇਹਦੀ ਥੋੜ੍ਹੀ ਟਾਈਟ ਹੀ ਹੈ, ਇੰਨੀ ਜ਼ਿਆਦਾ ਪੋਲੀ ਨਹੀਂ ਹੈਗੀ। ਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਆਹ ਦੇਖੋ, ਸਾਡੀ ਕੱਟੀ ਵਧੀਆ ਹੋ ਰਹੀ ਹੈ ਸਿਹਤ ਤਾਂ ਕੱਟੀ ਦੀ। ਚਲੋ ਫਿਰ ਵੀ ਚੱਲ ਆਪਾਂ ਐਂ ਕਹਿੰਦੇ ਦੋ ਸਿਰ ਦੁੱਧ ਛੱਡ ਕੇ ਪਾਲ ਲਾਂਗੇ ਜੀ ਇਹਨੂੰ। Thank you.